ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸਾਹਿਬਜ਼ਾਦਾ ਅਜੀਤ ਸਿੰਘ ਰੋਡ ਦੇ ਉੱਪਰ ਸ਼ਰਾਬ ਦਾ ਠੇਕਾ ਖੋਲ੍ਹੇ ਜਾਣ ਨੂੰ ਲੈ ਕੇ ਦੁਕਾਨਦਾਰਾਂ ਅਤੇ ਆਸ-ਪਾਸ ਦੇ ਇਲਾਕਾ ਨਿਵਾਸੀਆਂ ਨੇ ਜਤਾਇਆ ਵਿਰੋਧ। ਮਤਾ ਪਾ ਕੇ ਬੰਦ ਕਰਵਾਇਆ ਜਾਵੇਗਾ ਖੋਲ੍ਹਿਆ ਗਿਆ ਸ਼ਰਾਬ ਦਾ ਠੇਕਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਦੀਆਂ, ਜਿਸ ਨੂੰ ਅਜੀਤ ਰੋਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇੱਥੇ ਮੇਨ ਰੋਡ ਦੇ ਉੱਪਰ ਇੱਕ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ ਹੈ, ਜਿਸ ਤੇ ਇਲਾਕਾ ਨਿਵਾਸੀਆਂ ਤੇ ਦੁਕਾਨਦਾਰਾਂ ਵੱਲੋਂ ਇਤਰਾਜ਼ ਜਤਾਉਂਦਿਆਂ ਹੋਇਆਂ ਇਸ ਨੂੰ ਬੰਦ ਕਰਨ ਦੇ ਲਈ ਅੱਜ ਮੌਕੇ ਤੇ ਪਹੁੰਚਿਆ ਗਿਆ ਅਤੇ ਆਪਸੀ ਸਹਿਮਤੀ ਅਤੇ ਮਤਾ ਆਦਿ ਪਾਉਣ ਤੋਂ ਬਾਅਦ ਇਸ ਨੂੰ ਬੰਦ ਕਰਵਾਉਣ ਦੀ ਗੱਲ ਕਹੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਇਹ ਆਈਲੈਟ ਸੈਂਟਰ ਆਦਿ ਲਈ ਬੱਚੇ ਇੱਥੇ ਆਉਂਦੇ ਹਨ ਅਤੇ ਗੁਰਦੁਆਰਾ ਸਾਹਿਬ ਨੂੰ ਵੀ ਇਹ ਰੋਡ ਜਾਂਦੀ ਹੈ, ਜਿਸ ਕਾਰਨ ਇਸ ਰੋਡ ਦੇ ਉੱਪਰ ਠੇਕਾ ਨਹੀਂ ਖੁੱਲ੍ਹਣ ਦਿੱਤਾ ਜਾਵੇਗਾ ਤੇ ਮਤਾ ਪਾ ਕੇ ਇਸ ਨੂੰ ਬੰਦ ਕਰਵਾਇਆ ਜਾਵੇਗਾ। ਪੂਰੀ ਗੱਲਬਾਤ ਸੁਣਵਾਉਂਦੇ ਹਾਂ ਮੌਕੇ ਤੇ ਮੌਜੂਦ ਲੋਕਾਂ ਤੋਂ ਹੀ।
ਇਹ ਬਾਈ ਜੀ, ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਰੋਡ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਹੈ ਤੇ ਇਹ ਬਾਈ ਨੇ ਇੱਥੇ ਠੇਕੇ ਆ ਮਤਲਬ ਖੁਲਵਾਉਣ ਦੀ ਪਰਮਿਸ਼ਨ ਦਿੱਤੀ ਸੀ। ਅਸੀਂ ਉਸੇ ਨੂੰ ਮੱਦੇਨਜ਼ਰ ਰੱਖਦੇ ਸਾਰੇ ਦੁਕਾਨਦਾਰ, ਆਸੇ-ਪਾਸੇ ਦੇ ਘਰਾਂ ਵਾਲੇ ਸਾਰੇ ਇਕੱਠੇ ਹੋਏ ਆ ਵੀ ਇੱਥੇ ਅਸੀਂ ਠੇਕਾ ਨਹੀਂ ਖੁੱਲਣ ਦੇਣਾ। ਤੇ ਵੀਰ ਨਾਲ ਗੱਲ ਹੋਈ ਹੈ, ਕਹਿੰਦੇ ਸਾਨੂੰ ਮਤਾ ਪਾ ਕੇ ਸਾਰੇ ਸਾਈਨ ਕਰਕੇ ਦੇ ਦਿਓ ਤੇ ਅਸੀਂ ਵੀ ਹਟਵਾ ਦਾਂਗੇ ਇੱਥੋਂ, ਕੋਈ ਗੱਲ ਨਹੀਂ ਜੀ। ਹਜੇ ਤੱਕ ਇਹ ਗੱਲ ਹੋਈ ਹੈ।
ਜਿਨ੍ਹਾਂ ਵੱਲੋਂ ਠੇਕਾ ਖੋਲ੍ਹਿਆ ਜਾਂਦਾ, ਤੁਹਾਡੀ ਉਹਨਾਂ ਨਾਲ ਕੋਈ ਗੱਲ ਹੋਈ ਇਸ
ਨਹੀਂ, ਉਹਨਾਂ ਨਾਲ ਨਹੀਂ ਗੱਲ ਹੋਈ। ਆਪਾਂ ਤਾਂ ਜਿਹੜੇ ਕਿਰਾਏ ਤੇ ਦਿੱਤਾ ਉਹ ਬੰਦੇ ਨਾਲ ਗੱਲ ਹੋਈ ਹੈ ਤੇ ਉਹ ਕਹਿੰਦੇ ਵੀ ਤੁਸੀਂ ਮਤਾ ਪਾ ਕੇ ਦੇ ਦਿਓ, ਅਸੀਂ ਇਹਨੂੰ ਬੰਦ ਕਰਵਾ ਦਾਂਗੇ।
ਪੂਰੀ ਮਾਰਕੀਟ ਵੱਲੋਂ ਮਤਾ ਪਾ ਕੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਸਾਡੇ ਮਹੱਲੇ 'ਚ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹਿਆ ਜੀ, ਉਹਦੇ ਬਾਰੇ ਸਾਰੇ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ ਤੇ ਉਹਨਾਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ ਹੈ, ਸ਼ਟਰ ਲਗਾ ਦਿੱਤਾ ਇੱਕ ਵਾਰ।
ਕਿਸ ਜਗ੍ਹਾ ਤੇ ਠੇਕਾ ਖੋਲ੍ਹਿਆ?
ਇਹ ਅਜੀਤ ਰੋਡ ਹੈ ਜੀ। ਹਾਂਜੀ।
ਤੇ ਜਿਨ੍ਹਾਂ ਠੇਕਾ ਖੋਲ੍ਹਿਆ, ਜਗ੍ਹਾ ਉਹਨਾਂ ਦੀ ਹੈ ਜਾਂ ਕਿਰਾਏ ਵਗੈਰਾ ਤੇ?
ਨਹੀਂ, ਉਹਨਾਂ ਨੇ ਰੈਂਟ ਤੇ ਦਿੱਤੀ ਹੈ ਜੀ। ਹਾਂਜੀ।
ਮਾਲਕਾਂ ਨਾਲ ਗੱਲ ਕੀਤੀ?
ਮਾਲਕਾਂ ਨਾਲ ਨਹੀਂ, ਹੁਣ ਗੱਲ ਹੋਈ, ਸਾਡੇ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਉਹਨਾਂ ਦੀ ਗੱਲ ਹੋਈ ਹੈ ਜੀ।
ਕੀ ਉਹ ਆਸ਼ਵਾਸਨ ਕਰਾਉਂਦੇ ਆ ਤੁਹਾਨੂੰ?
ਉਹ ਕਹਿੰਦੇ ਤੁਹਾਡੇ ਨਾਲ ਆਈ, ਸਾਨੂੰ ਮਤਾ ਪਾ ਕੇ ਦੇ ਦਿਓ, ਤੁਹਾਡੇ ਨਾਲ ਹੈ।
ਮਤਾ ਮਤਲਬ ਤੁਹਾਡੀ ਮਾਰਕੀਟ?
ਹਾਂਜੀ, ਮਾਰਕੀਟ ਵੱਲੋਂ। ਹਾਂਜੀ।
ਵੀਰ ਜੀ, ਮੈਂ ਅਜੀਤ ਰੋਡ ਤੋਂ ਹਨੀ ਢਾਬੇ ਤੋਂ ਹਾਂ ਵੀਰ ਜੀ। ਐਕਚੁਅਲੀ ਹੁਣੇ ਮੈਨੂੰ ਬਾਜ਼ਾਰ ਵੱਲੋਂ ਇੱਕ ਕਾਲ ਆਈ ਕਿ ਸਾਡੇ ਗਰੁੱਪ ਜਿਹੜਾ ਅਜੀਤ ਰੋਡ ਗਰੁੱਪ ਬਣਿਆ ਹੋਇਆ ਹੈ, ਵੀ ਇੱਥੇ ਇੱਕ ਆਪਣੇ ਠੇਕਾ ਖੁੱਲ੍ਹ ਰਿਹਾ ਹੈ, ਵੀ ਜਿਸ ਹਿਸਾਬ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਰੋਡ ਹੈਗੀ ਹੈ, ਸਾਹਿਬਜ਼ਾਦਾ ਅਜੀਤ ਸਿੰਘ, ਠੀਕ ਹੈ ਜੀ, ਵੀ ਇੱਥੇ ਠੇਕਾ ਨਾ ਖੁੱਲ੍ਹੇ ਤਾਂ ਬਹੁਤ ਵਧੀਆ ਗੱਲ ਹੈ। ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਅੱਗੇ, ਹਰੇਕ ਨੇ ਸਵੇਰੇ ਜਾਣਾ ਗੁਰੂ ਘਰ, ਸ਼ਾਮੀ ਜਾਣਾ ਹੈ, ਵੀ ਜੇ ਬਾਜ਼ਾਰ ਨੂੰ ਇਤਰਾਜ਼ ਹੈ ਤਾਂ ਆਪਾਂ ਇਹ ਚੀਜ਼ ਨਾ ਕੀਤੀ ਜਾਵੇ ਤਾਂ ਵਧੀਆ ਗੱਲ ਹੀ ਹੈ ਸਰ। ਇਹ ਕਿਰਾਏ ਤੇ? ਹਾਂਜੀ।
ਜੋ ਠੇਕਾ ਖੋਲ੍ਹ ਰਹੇ ਉਹਨਾਂ ਦੀ ਆਪਣੀ ਜਗ੍ਹਾ ਜਾਂ ਕਿਰਾਏ ਤੇ ਹੈ?
ਸਰ, ਇਹਦੇ ਬਾਰੇ ਨਹੀਂ ਮੈਨੂੰ ਪਤਾ ਹੈਗਾ, ਅਜੇ ਮੈਨੂੰ ਤਾਂ ਹੁਣੇ ਕਾਲ ਆਈ ਜਦੋਂ ਗਰੁੱਪ ਦੇ ਵਿੱਚ ਮੈਂ ਹੁਣੇ ਆਇਆ। ਬਾਕੀ ਇਹਦੇ ਬਾਰੇ ਪਤਾ ਕਰਕੇ ਆਪਾਂ ਦੁਬਾਰਾ ਦੱਸ ਸਕਦੇ ਹਾਂ ਸਰ।